ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਅੱਠ ਹੀਪਰ ਵੈੜਾਂ ਸੇਲ ਲਈ ਲੈ ਕੇ ਆਏ ਜੀ। ਅੱਠੇ ਦੀਆਂ ਅੱਠ ਹੀ ਬਈ ਟੌਪ ਕਲਾਸ ਨਗੀਨੇ ਆ ਬਈ, ਡਾਇਮੰਡ ਪੀਸ ਆ। ਤੇ ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਈ, ਫਾਰਮ ਚੋਂ ਬਣਾਉਣ ਲੱਗੇ ਆ ਤੇ ਸੰਧੂ ਡੇਅਰੀ ਫਾਰਮ ਚੋਂ ਵੀਡੀਓ ਬਣਾਉਣ ਲੱਗੇ ਆ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਂਦੇ ਹਾਂ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਧਰਮਿੰਦਰ?
ਬਾਈ ਚੜ੍ਹਦੀ ਕਲਾ ਜੀ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਬਹੁਤ ਵਧੀਆ ਚੱਲੀ ਜਾਂਦਾ ਬਾਈ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ?
ਪਰਸੋਂ ਪਾਈ ਸੀ ਆਪਾਂ ਨੌ ਨਗ, ਵਧੀਆ ਸੇਲ ਹੋ ਗਏ ਸੀਗੇ ਜੀ।
ਠੀਕ ਆ ਬਾਈ।
ਹਾਂਜੀ
ਤੇ ਅੱਜ ਵੀ ਮੈਂ ਕਹਿੰਦਾ ਸੇਮ ਹੀ ਆ ਨਾ, ਡਿੱਟੋ ਆ।
ਬਾਈ, ਜਮ ਬਸ ਆਇਆ ਮੰਨ ਲਓ ਵੀ ਅੱਜ ਅੱਠ ਨਗ ਆ ਗਏ ਜੋ ਦੇ ਨੌ ਨਗ ਸੀਗੇ।
ਹੂੰ ਉਹਦੇ ਨਾਂ ਨਾਲ ਸੀ।
ਹਾਂਜੀ।
ਮੈਂ ਕਹਿੰਦਾ ਬਾਈ ਸਾਰੀਆਂ ਇੱਕ ਦੂਜੇ ਤੋਂ ਵੱਧ ਕੇ ਆ ਨਾ।
ਮਿਲਕ ਟੀਥ ਆ ਬਾਈ ਸਾਰੀਆਂ ਵੱਛੀਆਂ ਤੇ ਚਾਰ ਚਾਰ ਹੀ ਥਣ ਆ, ਫੋਟ ਛਾਂਗ ਨਿਸ਼ਾਨ ਦੀ ਘਰ ਤੱਕ ਦੀ ਜ਼ਿੰਮੇਵਾਰੀ ਹੋਊ।
ਓਕੇ। ਹੂੰ
ਚਾਰ ਹੀ ਥਣ ਹੋਣਗੇ ਜੀ ਤੇ ਮੈਂ ਦੰਦੋਂ ਖੀਰੀਆਂ,
ਓਕੇ। ਦੰਦੋਂ ਖੀਰੀ, ਚਾਰ ਥਣਾਂ ਦੀ, ਘਰ ਤੱਕ ਦੀ ਫੁੱਲ ਗਾਰੰਟੀ ਆ।
ਫੁੱਲ ਗਾਰੰਟੀ ਜੀ ਆਪਣੀ।
ਠੀਕ ਆ ਬਾਈ। ਹੂੰ ਤੇ ਮੁੱਲ ਫਿਰ ਪਹਿਲਾਂ ਵਾਂਗੂ ਜਾਇਜ਼?
ਹਾਂਜੀ ਬਾਈ, ਮੁੱਲ ਬਾਈ ਜਾਇਜ਼ ਹੀ ਹੋਣਗੇ ਜੀ।
ਓਕੇ।
ਹਾਂਜੀ, ਬਾਕੀ ਐਂ ਵੀ ਡਾਕਟਰ ਆਪਣੇ ਕਿਹੜਾ ਜਿਹੜਾ ਮਾਲ ਖਰੀਦਿਆ ਵਾ ਫਾਰਮ ਚੋਂ ਖਰੀਦਿਆ, ਪ੍ਰੋਪਰ ਵੀਡੀਓ ਪਈ ਆਪਣੇ ਫਾਰਮ ਦੀ।
ਨਾਮ ਤੇ ਐਡਰੈਸ ਬੋਲ ਦਿਓ ਜੀ। ਹੂੰ ਓਕੇ ਬਾਈ।
ਹਾਂਜੀ
ਤੇ ਬਾਈ ਮੰਨ ਕੇ ਚੱਲ ਹੁਣ ਤਾਂ ਆਪਣੇ ਕੋਲੇ ਹਰ ਟਾਈਮ ਵੱਛੀਆਂ ਹੁੰਦੀਆਂ ਹੀ ਆ ਨਾ ਬਾਈ, ਤਕਰੀਬਨ ਕੋਈ ਵੀ ਭਰਾ ਆਵੇ ਆਪਣੇ ਕੋਲੇ ਤਕਰੀਬਨ ਖਾਲੀ ਨਹੀਂ ਮੁੜਦਾ ਹਨਾ।
ਹਾਂਜੀ ਬਾਈ, ਹਰ ਟਾਈਮ ਅਵੇਲੇਬਲ ਹੁੰਦੀਆਂ ਜੀ ਵੱਛੀਆਂ, ਕੋਈ ਖਾਲੀ ਨਹੀਂ ਮੁੜਦਾ ਜੀ। ਹਾਂਜੀ ਹਾਂਜੀ
ਤੇ ਜਿੰਨੀਆਂ ਕਵੇ ਇਕੱਠੀਆਂ ਕਰਕੇ ਦੇ ਦੋਗੇ ਹਨਾ।
ਹਾਂਜੀ ਹਾਂਜੀ ਬਾਈ।
ਠੀਕ ਆ ਬਾਈ। ਹੂੰ
ਨਾਮ ਬਾਈ ਧਰਮਿੰਦਰ ਆ ਜੀ, ਧਰਮਿੰਦਰ ਸਿੰਘ ਹੈ ਜੀ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਹੂੰ ਹੂੰ ਨੇੜੇ ਪੈ।
ਕੰਟੈਕਟ ਨੰਬਰ ਹੈ ਜੀ ਆਪਣਾ ਤਿਰਾਨਵੇਂ ਪੰਜ ਸੌ ਚੌਵੀ ਤੇਰਾਂ ਨੌ ਸੌ ਤਰਵੰਜਾ ਜੀ। ਨੇੜੇ ਆਪਣੇ ਤਪਾ ਸ਼ਹਿਰ ਤੇ ਭਦੌੜ ਸ਼ਹਿਰ ਆ ਗਏ ਜੀ।
ਓਕੇ ਬਾਈ, ਠੀਕ ਆ।
ਹਾਂਜੀ
ਦੋ ਜਰਸੀ ਦੇ ਬੱਚੇ ਆ ਹਨਾ।
ਹਾਂਜੀ ਬਾਈ, ਦੋ ਜਰਸੀ ਦੀਆਂ ਵੱਛੀਆਂ ਨੇਗੀਆਂ ਜੀ ਤੇ ਜਿਹੜੀਆਂ ਬਾਕੀ ਐਚ ਆਹ ਜਿਹੜੇ ਫਾਰਮ ਚੋਂ ਆਪਾਂ ਲਈ ਸੀਗੀ, ਕੱਲ ਦੀ ਵੀਡੀਓ ਬਣਾਈ ਹੋਈ ਹੈਗੀ ਜੀ ਪੰਜ ਅਠਾਰਾਂ ਦੀ ਸ਼ਾਮ ਨੂੰ।
ਠੀਕ ਹੈ ਜੀ। ਹੂੰ ਹੂੰ
ਆਪਾਂ ਵੈਸੇ ਉਹਨਾਂ ਤੋਂ ਇੱਕ ਵੈੜ ਲਈ ਸੀ ਦੁੱਧ ਵਾਲੀ ਤਾਜੀ ਸੂਈ, ਉਹ ਪਹਿਲਾਂ ਹੀ ਸੇਲ ਹੋ ਗਈ ਆਪਣੀ ਵੀਡੀਓ ਤੋਂ।
ਠੀਕ ਆ, ਠੀਕ ਆ।
ਇਧਰ ਸਾਈਡ ਤੇ ਆਹ ਵੱਛੀਆਂ ਉਹਨਾਂ ਤੋਂ ਆਈਆਂ ਸੀਗੀਆਂ ਜੀ।
ਓਕੇ ਓਕੇ ਬਾਈ, ਪ੍ਰੋਪਰ ਬਾਈ ਕੋਲੇ ਵੀਡੀਓ ਆ।
ਹਾਂਜੀ ਹਾਂਜੀ, ਪ੍ਰੋਪਰ ਬਾਈ ਸਾਰਾ ਡਾਟਾ ਹੈਗਾ ਆਪਾਂ ਕੋਲ ਵੱਛੀਆਂ ਦਾ।
ਵੈਸੇ ਯਾਰ ਬਾਈ ਮਾਲ ਆਪ ਹੀ ਦੱਸਦਾ, ਚੰਗਾ ਮਾਲ, ਠੀਕ ਹੈ ਕਿ ਨਹੀਂ?
ਹਾਂਜੀ, ਕਿਉਂਕਿ ਬਾਈ ਥੋੜਾ ਜਿਹਾ ਐ ਹੁੰਦਾ ਵੀ ਜਿੰਨਾ ਚੰਗਾ ਖਰੀਦਿਆ ਜਾਵੇ ਮਾਲ, ਥੋੜੀ ਜੀ ਲੱਜਤ ਜੀ ਆਉਂਦੀ ਹੈ ਵੇਚਣ ਵਾਲੀ ਵੀ, ਤੇ ਬੰਦ ਗਾਹਕ ਵੀ ਖੁਸ਼ ਹੋ ਕੇ ਖਰੀਦਦਾ ਮਾਲ ਨੂੰ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ ਬਾਈ। ਹਾਂ, ਰੇਟ ਦਾ ਤਾਂ ਬਾਈ ਚੱਲ ਜਾਂਦਾ ਹਨਾ, ਪੈਸਾ ਤਾਂ ਕਿਉਂ ਜਦੋਂ ਚੀਜ਼ ਤਿਆਰ ਹੁੰਦੀ ਆ।
ਤੁਹਾਨੂੰ ਪਤਾ ਬਾਈ ਕੀਮਤ ਕਸਟਮਰ ਕੋਈ ਵੀ ਆ ਭਰ ਦਿੰਦਾ, ਪਰ ਬਰੀਡ ਚੰਗੀ ਚਾਹੀਦੀ ਆ।
ਬਰੀਡ ਚੰਗੀ ਚਾਹੀਦੀ ਆ। ਪਹਿਲੇ ਨੰਬਰ ਤੇ ਬੱਚਾ ਜਰਸੀ ਦਾ, ਕਿੰਨੀ ਉਮਰ ਹੈ ਕਰਮ ਵਾਲੀ ਦੀ?
ਹਾਂਜੀ ਡਾਕਟਰ, ਇਹ ਤਕਰੀਬਨ ਦਸ ਕੁ ਮਹੀਨਿਆਂ ਦੀ ਏਜ ਆ ਵੱਛੀ ਦੀ।
ਓਕੇ।
ਹਾਂਜੀ, ਝੋਲੀ ਤਾਂ ਚਾਰ ਹੀ ਥਣ ਹੋਣਗੇ ਡਾਕਟਰ, ਐਕਸਟਰਾ ਫੋਰ ਨਾ ਸ਼ਾਂਖ ਭੋਰਾ ਵੀ ਨਹੀਂ।
ਝੋਲੀ ਕਿਵੇਂ? ਚਾਰ ਹੀ ਥਣ ਹੋਣਗੇ। ਬਾਈ ਨੇ ਕਹਿ ਦਿੱਤਾ ਵੀਡੀਓ ਦੇ ਸ਼ੁਰੂਆਤ 'ਚ ਵੀ ਘਰ ਤੱਕ ਦੀ ਫੁੱਲ ਗਾਰੰਟੀ ਆ। ਦੰਦ ਪੱਟ ਕੇ ਦੇਖ ਲਓ, ਝੋਲੀ ਚੈੱਕ ਕਰ ਲਿਓ, ਬਿਊਟੀ, ਟੋਆ ਟੋਆ, ਬੋਦੀ ਵਾਦੀ ਪੂਰੀ ਚੰਗੀ, ਸਨੱਖ ਪੁਣਾ ਵੈੜ ਦੇ ਵਿੱਚ ਫੁੱਲ ਫੁੱਲ ਬਰੀਡ।
ਮਿਲਕ ਟੀਥ, ਫੇਸ ਦੀ ਬਿਊਟੀ,
ਕਿਆ ਬਾਤ ਆ ਯਾਰ, ਬੱਚਾ ਇੱਕ ਚੀਜ਼ ਆ ਕਿ ਨਹੀਂ ਬਾਈ?
ਮੈਂ ਕਿਹਾ ਡਾਕਟਰ ਨਗੀਨੇ ਆ ਜਾਂ ਮੈਂ ਨਾ, ਤੇ ਬਾਕੀ ਰੇਟ ਵੀ ਹੋਏ ਜਾਂ ਨਹੀਂ ਹੋਊਗਾ, ਰੇਟ ਵੀ ਜਮਾ ਜੈਨੂਅਲ।
ਕੁਆਲਿਟੀ ਆ ਯਾਰ। ਠੀਕ ਆ, ਠੀਕ ਆ ਬਾਈ।
ਹਾਂਜੀ,
ਹੂੰ ਖਿੱਚ ਕੇ ਮੁੱਲ ਹੋਊਗਾ ਬਾਈ ਕਹਿੰਦਾ, ਬਾਹਲਾ ਮੁੱਲ ਨਹੀਂ ਕਰਦੇ। ਬੱਚਾ ਦੇਖੋ ਬਈ, ਪੂਰੀ ਚਮਕ ਉੱਤੋਂ ਪਲਿਆ ਵਾ ਤੇ ਰਾਜੀ ਥਣ ਝੋਲੀ ਦਾ ਇੱਕ ਨੰਬਰ ਬੱਚਾ
ਮੈਂ ਕਿਹਾ ਡਾਕਟਰ ਕੋਕਾ ਪੀਸ ਆ, ਥਣ ਚਾਰ ਹੀ ਆ, ਨਿਸ਼ਾਨੀ ਵੀ ਨਹੀਂ ਪੰਜਵੀਂ ਦਾ ਕੋਈ।
ਸਾਰਾ। ਬਾਈ ਕਹਿੰਦਾ ਜਿਹੜਾ ਮੰਨ ਕੇ ਚਲੋ ਰਿਕਾਰਡ ਆ, ਚਾਹੇ ਸੀਮਨ ਦਾ, ਦੁੱਧ ਦਾ, ਉਹ ਸਾਰਾ ਮਿਲੂਗਾ ਕਿ ਨਹੀਂ ਬਾਈ?
ਸਾਰਾ ਸਾਰਾ ਜੀ।
ਹਾਂ, ਜਿਹੜਾ ਭਰਾ ਖਰੀਦੂਗਾ ਉਹਨੂੰ ਸਾਰਾ ਰਿਕਾਰਡ।
ਚੰਗੇ ਮਿਲਕ ਰਿਕਾਰਡ ਵਾਲੀਆਂ ਨੇ, ਚੰਗੇ ਸੀਮਨ ਦੀਆਂ ਵੱਛੀਆਂ ਨੇ ਜੀ।
ਓਕੇ ਬਾਈ।
ਬਾਕੀ ਜਾਨ ਜਿੰਦ ਦਾ ਕਰੈਕਟਰ ਬਹੁਤ ਜ਼ਿਆਦਾ ਚੰਗੇ ਆ ਡਾਕਟਰ ਵੱਛੀ ਦੇ, ਜਿੰਨੇ ਕਹਿ ਦਈਏ ਜੀ।
ਹੂੰ, ਕੀ ਬਾਤ ਹੈ, ਬਿਊਟੀਫੁਲ ਆ ਯਾਰ। ਅੱਗੇ ਦੋ ਨੰਬਰ ਤੇ ਬੱਚਾ ਇਹ।
ਇਹ ਆਪਾਂ ਜੋੜੇ ਦੀ ਮੁੱਲ ਕਰਾਂਗੇ ਡਾਕਟਰ, ਹੁਣ ਮੁੱਲ ਆਪਾਂ ਵੀਡੀਓ 'ਚ ਹੀ ਦੱਸਾਂਗੇ ਜੀ।
ਓਕੇ ਓਕੇ ਬਾਈ, ਠੀਕ ਆ।
ਵੱਛੀ ਦੀ ਫੇਸ ਦੀ ਬਿਊਟੀ ਦੇਖ,
ਫੇਸ ਦੀ ਬਿਊਟੀ ਦੇਖੋ ਬਾਈ, ਕਮਾਲ ਦੀ ਹੈ, ਬਿਊਟੀਫੁਲ ਆ ਨਾ, ਕੀ ਬਾਤ ਹੈ।
ਪੂਰੀ ਫੁੱਲ ਸਟਰਕਚਰ ਸੋਹਣਾ ਹੈਗਾ ਤੇ ਥੱਲੇ ਅਡਰ ਦੀ ਜਿਹੜੀ ਕੁਆਲਿਟੀ ਉਹ ਬਹੁਤ ਜ਼ਿਆਦਾ ਚੰਗੀ ਹੈਗੀ,
ਹੂੰ, ਸਹੀ ਹੈ। ਹੂੰ, ਚੰਗਾ ਬੱਚਾ ਇਹ ਵੀ ਬਾਈ, ਤੇ ਕਲਰ ਦੀ ਮੇਨ ਗੱਲ ਕਲਰ ਦੀ ਹੁੰਦੀ, ਕਲਰ ਬਹੁਤ ਚੰਗਾ ਗਾ, ਕਲਰ ਦੋਨਾਂ ਦਾ ਹੀ ਚੰਗਾ ਗਾ।
ਬਹੁਤ ਜ਼ਿਆਦਾ ਚੰਗਾ ਬੱਚਾ।
ਉਹ ਲਾਲ।
ਬਾਕੀ ਡਾਕਟਰ ਮਾੜੀ ਐ ਨਹੀਂ ਹੈਗੀ ਕੋਈ ਗੱਲ, ਮਾੜਾ ਥੱਲੇ ਝੋਲੀ ਦਿਖਾ, ਜਿਵੇਂ ਕਹਿੰਦਾ ਗੱਬਣ ਵਾਲੀ ਝੋਲੀ ਹੈ ਬੱਚੀ ਥੱਲੇ।
ਹੂੰ, ਝੋਲੀ ਦਿਖਾਉਂਦੇ। ਠੀਕ ਆ। ਲੈ ਬਲ ਬੁਲ ਪੂਰੇ ਇੱਕ ਨੰਬਰ ਝੋਲੀ ਆ, ਚਾਰ ਥਣ ਗੁਲਾਬੀ ਥਣ।
ਚਾਰ ਹੀ ਥਣ ਹੋਣਗੇ, ਐਕਸਟਰਾ ਫੋਰ ਸ਼ਾਂਕ ਭੋਰਾ ਵੀ ਨਹੀਂ ਹੋਊ।
ਹੂੰ, ਠੀਕ ਹੈ ਬਾਈ। ਤੇ ਜੋੜੀ ਦਾ ਮੁੱਲ ਫਿਰ ਜਾਇਜ਼
ਡਾਕਟਰ ਮੁੱਲ ਨਾ ਕੋਈ ਸੱਠ ਆ, ਨਾ ਕੋਈ ਪਚਵੰਜਾ, ਬਵੰਜਾ ਹਜ਼ਾਰ ਰੁਪਇਆ ਮੁੱਲ ਆ ਤੇ ਪੰਜਾਹ ਹਜ਼ਾਰ ਰੁਪਏ ਦੀ ਜੋੜੀ ਦੇਣੀ ਆਪਾਂ ਇਹ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ ਹਨਾ, ਖਿੱਚ ਕੇ।
ਬਸ ਦੇਣ ਲੈਣ ਵਾਲਾ ਹੀ ਹੋਊਗਾ, ਕੋਈ ਬੰਦਾ ਬਾਹਲੀ ਭੰਨ ਤੋੜ ਵਾਲਾ ਫੋਨ ਨਾ ਕਰੇ ਹਨਾ, ਰਿਕੁਐਸਟ ਹੀ ਆਪਣੀ। ਮੁੱਲ ਹੀ ਆਪਣੇ ਜੈਨੂਅਨ ਰੱਖੇ ਵੇ ਆ,
ਸਹੀ ਗੱਲ ਆ ਬਾਈ, ਬਾਈ ਜਮਾ ਜਾਇਜ਼ ਆ ਮੁੱਲ, ਆਹ ਮੁੱਲ ਨਹੀਂ ਮਿਲਣਾ ਬਾਈ ਹਨਾ।
ਇਹ ਮੁੱਲ ਕਿਤੇ ਵੀ ਨਹੀਂ ਮਿਲਣਾ।
ਪੱਚੀ ਹਜ਼ਾਰ ਦਾ ਪਰ ਪੀਸ ਬਹਿ ਗਿਆ ਹਨਾ ਬਾਈ, ਪੰਜਾਹ ਹਜ਼ਾਰ ਦੀ ਜੋੜੀ ਬਾਈ ਕਹਿੰਦਾ ਦੇ ਦਿਆਂਗੇ।
ਹਾਂਜੀ,
ਮਾਨ ਤਾਨ ਮਾੜਾ ਮੋਟਾ ਚਲੋ ਵਿੱਚ ਤਾਂ।
ਮਾੜਾ ਮੋਟਾ ਜਿਹੜਾ ਭਰਾਵਾਂ ਤੌਰ ਤੇ ਬਣਦਾ ਉਹ ਆਪਾਂ ਜ਼ਰੂਰ ਕਰਾਂਗੇ, ਪਰ ਜੈਨੂਅਲ ਰੇਟ ਹੀ ਰੱਖਿਆ ਵਾ।
ਓਕੇ,
ਥੱਲੇ ਝੋਲੀ ਦਿਖਾ ਦੇ ਥੱਲੇ ਵੀ,
ਸਹੀ ਗੱਲ ਆ। ਬਲ ਬੁਲ ਦੇਖੀ ਪੂਰੇ ਇੱਕ ਨੰਬਰ ਝੋਲੀ ਆ।
ਬਹੁਤ ਜ਼ਿਆਦਾ ਚੰਗੀ ਵੱਛੀ ਹੈਗੀ ਵੀ, ਕਰੈਕਟਰ ਬਹੁਤ ਜ਼ਿਆਦਾ ਚੰਗੇ ਆ ਵੱਛੀਆਂ ਦੇ।
ਹੂੰ, ਸਹੀ ਆ।
ਬਾਕੀ ਐ ਨਹੀਂ ਹੈਗਾ ਐ ਮੰਨ ਕੇ ਚੱਲ ਡਾਕਟਰ ਗਿਆਰ੍ਹਵੇਂ ਮਹੀਨੇ 'ਚ ਵੱਛੀਆਂ ਨੇ ਟੀਕਾ ਲੈ ਲੈਣਾ, ਨੌਵੇਂ ਦੇ ਆ ਜਿਹੜੇ ਦਸ ਪੰਦਰਾਂ ਦਿਨ ਹੈਗੇ ਤੇ ਦਸਵਾਂ ਮਹੀਨਾ ਸਵਾ ਮਹੀਨਾ ਸਾਂਭਣਾ ਪੈਂਦੀਆਂ।
ਹੂੰ, ਸਹੀ ਆ ਬਾਈ। ਵੈਸੇ ਜਰਸੀ ਦੀ ਮੰਗ ਬਹੁਤ, ਮੰਗ ਬਹੁਤ ਹੈ ਜਰਸੀ ਦੀ ਹਨਾ, ਬਹੁਤ ਘੱਟ ਮਿਲਦੇ ਬੱਚੇ ਜਰਸੀ ਦੇ।
ਹਾਂਜੀ
ਅੱਗੇ ਆ ਗਈ ਤਿੰਨ ਨੰਬਰ ਤੇ। ਪਹਿਲਾਂ ਤਾਂ ਪੁੜਾ ਦੇ ਕਰਮਾਈ ਦਾ ਕਿ ਨਹੀਂ?
ਡਾਕਟਰ ਛੇ ਵੱਛੀਆਂ, ਮਿਲਕ ਟੀਥ ਆ, ਚਾਰ ਹੀ ਥਣ, ਦੰਦਾਂ ਦੀ ਥਣਾਂ ਦੀ ਫੁੱਲ ਗਰੰਟੀ ਆ।
ਹੂੰ ਹੂੰ, ਓਕੇ। ਹੂੰ
ਜੇ ਕੋਈ ਛੇਆਂ ਦੀਆਂ ਛੇਆਂ ਦਾ ਇਕੱਠਾ ਸਟਾਕ ਲਊਗਾ ਤਾਂ ਛੇਆਂ ਵੱਛੀਆਂ ਦਾ ਜਿਹੜਾ ਮੁੱਲ ਹੈਗਾ ਨਾ ਕੋਈ ਸਵਾ ਦੋ ਆ, ਨਾ ਕੋਈ ਦੋ ਦਸ ਆ, ਪੂਰੇ ਦੋ ਲੱਖ ਰੁਪਏ ਦੀਆਂ ਦੇਣੀਆਂ ਵੱਛੀਆਂ ਆਪਾਂ।
ਹੂੰ ਹੂੰ ਹੂੰ,
ਕੋਈ ਜਿਹਾ ਮੁੱਲ ਨਹੀਂ, ਪ੍ਰੋਪਰ ਡਿਟੇਲ ਦੇਵਾਂਗੇ, ਪ੍ਰੋਪਰ ਪ੍ਰੋਪਰ ਹੀ ਵੈਕਸੀਨੇਸ਼ਨ ਹੋਈ ਵੀ ਹੈਗੀ।
ਓਕੇ। ਜਮਾ ਜਾਇਜ਼ ਮੁੱਲ ਰੱਖਿਆ ਬਈ, ਛੇ ਦੀਆਂ ਛੇ ਬਾਈ ਕਹਿੰਦਾ ਇਕੱਠੀਆਂ ਲਾਉਂਗੇ ਨਾ ਦੋ ਲੱਖ ਦੀਆਂ, ਦੋ ਲੱਖ ਦੀਆਂ ਦੇ ਦੂੰਗੇ।
ਫਾਰਮ ਦੀ ਵੀਡੀਓ ਪਈ ਆਪਣੇ ਕੋਲੇ ਜਾਨਵਰਾਂ ਦੀ, ਥੱਲੇ ਥਣ ਝੋਲੀ ਦੇਖੀ, ਦੋ ਲੱਖ ਰੁਪਏ ਦੀਆਂ ਵੱਛੀਆਂ ਦੇ ਦਾਂਗੇ ਜੀ, ਛੇ ਦੀਆਂ ਛੇ।
ਝੋਲੀ ਬਈ ਇੱਕ ਨੰਬਰ ਆ ਹਨਾ, ਬਿਊਟੀ ਦੇਖੋ ਬਈ, ਬਿਊਟੀ ਇੱਕ ਨੰਬਰ ਫਰੰਟ।
ਫੇਸ ਦਿਖਾ ਦੇ ਵੱਛੀਆਂ ਦਾ, ਐ ਮੰਨ ਕੇ ਚਲਾ ਹੈ ਤਾਂ ਜਿਵੇਂ ਕਹਿੰਦਾ ਗੋਹਾ ਵੀ ਨਹੀਂ ਲਿਆ ਇਹਨਾਂ ਦਾ ਚੰਗੀ ਤਰ੍ਹਾਂ ਥੱਲਿਓਂ,
ਸਹੀ ਗੱਲ ਆ। ਦੇਖੀ ਥੱਲੇ ਨਾ ਜਿਹੜਾ ਮੰਨ ਕੇ ਚੱਲ ਫਾਰਮ ਚ ਗੋਹਾ ਨਾ ਲੈ ਉਹ ਵੀ ਲੱਗਿਆ ਪਿਆ ਹੈਗਾ ਥੱਲੇ।
ਉਹ ਵੀ ਨਹੀਂ ਲਿਆ ਪ੍ਰੋਪਰ,
ਹਾਂ, ਉਹ ਜਿੰਨਾ ਮਰਜ਼ੀ ਰਗੜ ਲਾ, ਇਸੇ ਤੇ ਲਹਿੰਦਾ ਨਹੀਂਗਾ।
ਇਹ ਲਹਿੰਦਾ ਨਹੀਂ ਗਾ ਜੀ।
ਹੂੰ, ਬਰੀਡ ਫੁੱਲ ਆ ਕਿ ਨਹੀਂ?
ਤੇ ਬਾਕੀ ਡਾਕਟਰ ਜਾਨ ਜਾਂਦ ਬਾਹਲੀ ਜ਼ਿਆਦੇ ਹੈਗੀ ਵੱਛੀ, ਚੰਗੀ ਹੈਗੀ, ਸੋਹਣੇ ਕਰੈਕਟਰ ਦੀ ਵੱਛੀ ਹੈਗੀ, ਬਲੱਡ ਲਾਈਨ ਬਹੁਤ ਚੰਗੀ ਹੈਗੀ।
ਹੂੰ, ਸਹੀ ਗੱਲ ਆ ਬਾਈ। ਹੂੰ,
ਪੈਂਤੀ ਛੱਤੀ ਕਿਲੋ ਤੋਂ ਲੈ ਕੇ ਪੰਤਾਲੀ ਛਿਆਲੀ ਕਿਲੋ ਵਾਲੀਆਂ ਗਾਵਾਂ ਸੀ ਬੰਦਿਆਂ ਕੋਲੇ।
ਠੀਕ ਆ।
ਹਾਂਜੀ ਬਾਈ ਨਾ ਆਪ ਕੈਨੇਡਾ ਨੂੰ ਚੱਲਿਆ, ਉਹਦਾ ਬ੍ਰਦਰ ਪਹਿਲਾਂ ਚੱਲਿਆ ਵਾ, ਚੱਲਿਆ ਵਗ ਗਿਆ ਸੀਗਾ, ਡਾਕਟਰ ਸੀਗਾ, ਤੇ ਬਾਈ ਆਪ ਵੀ ਫਾਰਮ ਚ ਜਾ ਰਿਹਾ ਸੀਗਾ ਜੀ, ਤਾਂ ਹੀ ਆਪਾਂ ਨੂੰ ਬੱਚੇ ਮਿਲੇ ਹੈਗੇ।
ਹੂੰ, ਠੀਕ ਆ ਜੀ। ਓਕੇ ਬਾਈ, ਠੀਕ ਆ ਬਾਈ। ਬਿਊਟੀ ਦੇਖੋ ਇੱਕ ਨੰਬਰ।
ਬਾਕੀ ਵੱਛੀ ਦਾ ਪ੍ਰਿੰਟ ਕਲਰ
ਹੂੰ, ਚਮਕ ਚਮਕ ਇੱਕ ਨੰਬਰ ਆ ਕਰਮਾਂ ਵਾਲੀ ਦੇ, ਬਹੁਤ ਚੰਗਾ ਬੱਚਾ ਯਾਰ ਹਨਾ।
ਚਮਕ ਚਮਕ ਪੂਰੀ ਫੁੱਲ ਆ ਡਾਕਟਰ, ਜਾਨ ਜਿੰਦ ਸੰਭੀ ਪਲੀ ਪੂਰੀ ਫੁੱਲ ਵੱਛੀ ਹੈਗੀ।
ਹੂੰ, ਲੈ ਬਿਊਟੀ ਚੈੱਕ ਕਰੋ। ਤੇ ਮੁੱਲ ਇਹਦਾ ਜਾਇਜ਼
ਮੁੱਲ ਡਾਕਟਰ ਇਹਨਾਂ ਦਾ ਦੱਸ ਹੀ ਦਿੱਤਾ ਜੀ, ਬਾਕੀ ਕੱਲੀ ਕੱਲੀ ਦੇ ਜਿਹੜੇ ਕੋਈ ਪੁੱਛਣਾ ਹੋਇਆ ਫੋਨ ਤੇ ਕਰ ਲਾਂਗੇ ਜੀ ਆਪਾਂ।
ਬਸ। ਓਕੇ ਬਾਈ, ਸਿੰਗਲ ਦਾ ਮੁੱਲ, ਕੱਲੀ ਕੱਲੀ ਦਾ ਮੁੱਲ ਆ ਜਿਹੜਾ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ।
ਹਾਂਜੀ ਹਾਂਜੀ ਬਾਈ,
ਇਕੱਠੀਆਂ ਦਾ ਬਾਈ ਨੇ ਛੇ ਦਾ ਮੁੱਲ ਦੱਸ ਹੀ ਦਿੱਤਾ, ਦੋ ਲੱਖ ਰੁਪਈਆ ਮਾਨਤਾਨ ਹੋ ਜੂਗਾ।
ਵਿੱਚੋਂ ਮਾਨ ਤਾਨ ਜਾਇਜ਼ ਜਿਹਾ ਕਰ ਦਿਆਂਗੇ ਜੀ। ਹਾਂਜੀ ਹਾਂਜੀ।
ਅੱਗੇ ਆ ਗਿਆ ਬਾਈ ਚਾਰ ਨੰਬਰ ਤੇ ਬੱਚਾ, ਤੇ ਉਮਰ ਐਸਟੀਮੇਟ ਜਾਂ ਹੂੰ
ਦੰਦੋ ਖੀਰੀਆਂ ਡਾਕਟਰ, ਉਮਰ ਐਸਟੀਮੇਟ ਲਾ ਲਓ ਦਸ ਤੋਂ ਲੈ ਕੇ ਗਿਆਰਾਂ ਬਾਰਾਂ ਮਹੀਨੇ ਤੱਕ ਦੀਆਂ ਵੱਛੀਆਂ, ਲਾਸਟ ਸਾਲ ਤੱਕ ਦੀਆਂ ਜੀ।
ਓਕੇ, ਖੋਲਿਓ ਮਾੜੀ, ਤੋਰਿਓ ਬਾਈ।
ਥੱਲੇ ਆਰਡਰ ਚਾਰ ਹੀ ਥਣ ਆ ਗੁਲਾਬੀ, ਕੋਈ ਫੋਟ ਨਹੀਂ, ਕੋਈ ਸ਼ਾਖ ਨਹੀਂ, ਫੁੱਲ ਹੋਊਗੀ ਗਾਰੰਟੀ ਆਪਣੀ ਡਾਕਟਰ, ਦੰਦਾਂ ਦੀ ਤੇ ਥਣਾਂ ਦੀ ਫੁੱਲ ਗਾਰੰਟੀ ਹੋਊ।
ਹੂੰ, ਠੀਕ ਆ ਬਾਈ, ਓਕੇ ਬਾਈ। ਹੂੰ, ਪ੍ਰਿੰਟ ਇੱਕ ਨੰਬਰ, ਕੱਦ ਇੱਕ ਨੰਬਰ, ਬਿਊਟੀ ਦੇਖੋ, ਬਿਊਟੀ ਇੱਕ ਨੰਬਰ, ਫੇਸ ਦੀ ਬਿਊਟੀ ਵੀ ਕਮਾਲ।
ਬਾਕੀ ਐ ਫੇਸ ਦੇਖੀ ਤੂੰ ਵੱਛੀ ਦਾ, ਇਹਦਾ ਮੰਨ ਲਾ ਵੀ ਧਲਿਆਰੇ ਹੁਣ ਪਾਏ ਆ, ਥੋੜਾ ਜਿਹਾ ਧਲਿਆਰਿਆਂ ਦੀ ਵਾਲਾ ਬੱਚਾ ਦੇ ਅਲਕਤ ਮੰਨਦੇ।
ਠੀਕ ਆ। ਹੂੰ, ਲੈ ਤੋਰਾ ਚੈੱਕ ਕਰ ਲਓ, ਕਮਾਲ ਦਾ ਬਾਈ, ਕਿਆ ਬਾਤ ਆ, ਇੱਕ ਨੰਬਰ ਬਰੀਡ ਆ ਕਿ ਨਹੀਂ? ਹੂੰ,
ਮੈਂ ਕਿਹਾ ਡਾਕਟਰ ਕੁਆਲਿਟੀ ਦੇਖਣ ਵਾਲੀ ਆ ਵੱਛੀਆਂ 'ਚ, ਬਹੁਤ ਜ਼ਿਆਦਾ ਚੰਗੀ ਕੁਆਲਿਟੀ ਹੈਗੀ। ਫੇਸ ਦੇਖ ਵੱਛੀ ਦਾ, ਟੌਪਰ ਪੀਸ ਹੀ ਹੈ ਜਿਵੇਂ ਕਹਿੰਦੇ ਆ।
ਸਹੀ ਗੱਲ ਆ ਬਾਈ, ਫੇਸ ਦੀ ਬਿਊਟੀ ਲੈ, ਖੜਨੀ ਖੁੜਨੀ ਚੈੱਕ ਕਰ ਕੇ ਨਹੀਂ ਬੱਚੇ ਦੀ।
ਛੇ ਦੀਆਂ ਛੇ ਵੱਛੀਆਂ ਡਾਕਟਰ ਬਾਰਡ ਵਾਈਡ ਦੇ ਸੀਮਨ ਦੀਆਂ ਨੇ, ਪ੍ਰੋਪਰ ਡਿਟੇਲ ਦੇਵਾਂਗੇ ਆਪਾਂ।
ਹੂੰ, ਠੀਕ ਆ। ਸਾਰਾ ਸੀਮਨ ਦਾ ਰਿਕਾਰਡ, ਦੁੱਧ ਦਾ ਰਿਕਾਰਡ ਬਾਈ ਕਹਿੰਦਾ ਸਾਰਾ ਕੁਝ, ਕੋਈ ਚੱਕਰ ਨਹੀਂ, ਮਿਲੂਗਾ, ਵੀਡੀਓ ਤੱਕ ਵੀ ਮਿਲ ਜੂਗੀ, ਵੀਡੀਓ ਬਾਈ ਕੋਲੇ ਹੈਗੀ ਆ।
ਵੱਛੀਆਂ ਦੇਖ ਤੂੰ,
ਲੈ ਤੋਰਾ, ਪ੍ਰਿੰਟ, ਬਰੀਡ ਇੱਕ ਨੰਬਰ, ਥਣ ਝੋਲੀ ਇੱਕ ਨੰਬਰ। ਮੁੱਲ ਬਾਈ ਨੇ ਜਮਾ ਜਾਇਜ਼ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ, ਖਿੱਚ ਕੇ ਮੁੱਲ ਰੱਖਿਆ ਕਿ ਨਹੀਂ ਬਾਈ?
ਬਹੁਤ ਜ਼ਿਆਦਾ ਚੰਗੀਆਂ ਵੱਛੀਆਂ ਡਾਕਟਰ, ਬਰੀਡ ਦੇਖ ਹੁਣ,
ਹੂੰ, ਬਹੁਤ ਚੰਗੇ ਨੇ, ਨਹੀਂ ਮਿਲਦੇ ਬਾਈ, ਇਹ ਤਾਂ ਨਹੀਂ ਭੜੱਕੇ ਕਿਤੇ ਨਾ ਕਿਤੇ ਆਉਂਦੇ ਆ।
ਜਿਵੇਂ ਕਹਿੰਦੇ ਇਹ ਜਿਹੇ ਨਗੀਨੇ ਨਿੱਤ ਨਹੀਂ ਮਿਲਦੇ ਹਨਾ। ਹਾਂਜੀ, ਇਹਦਾ ਮੰਨ ਕੇ ਚਲੋ ਆ ਆਪਣੀ ਦੂਜੀ ਵੀਡੀਓ ਹੁਣ ਪਰਸੋਂ ਪਾਈ ਸੀਗੀ ਇੱਕ ਆਪਾਂ, ਉਹ ਸੇਲ ਹੋ ਗਿਆ, ਨਾਲ ਦੀ ਨਾਲ ਮਿਲ ਗਿਆ।
ਹੂੰ,
ਮੰਨ ਕੇ ਚਲੋ ਡਾਕਟਰ ਕਈ ਤਾਂ ਪੰਦਰਾਂ ਪੰਦਰਾਂ ਦਿਨ ਵੀਹ ਵੀਹ ਦਿਨ ਵੀ ਨਹੀਂ ਮਾਲ ਮਿਲਦਾ।
ਬਾਈ ਦੀ ਗੱਲ ਸਹੀ ਆ, ਕੋਸ਼ਿਸ਼ ਕਰਦਾ ਬਾਈ ਵੀ ਚੰਗੇ ਤੋਂ ਚੰਗੇ ਬੱਚੇ ਲਿਆਂਦੇ ਜਾਣ, ਪਰ ਕਈ ਵਾਰੀ ਹੁਣ ਗਾਂਹ ਤੋਂ ਨਹੀਂ ਮਿਲਦੇ ਹਨਾ ਬਾਈ, ਫਿਰ ਰੁਕਣਾ ਪੈਂਦਾ ਕੁਛ ਟਾਈਮ।
ਹਾਂਜੀ,
ਤੇ ਹੁਣ ਜਿਵੇਂ ਇਹ ਬੱਚੇ ਆਏ ਆ ਬਾਈ, ਮੌਕਾ ਹਨਾ, ਤੇ ਮੁੱਲ ਵੀ ਬਾਈ ਨੇ ਜਾਇਜ਼ ਹੀ ਰੱਖਿਆ, ਖਿੱਚ ਕੇ ਮੁੱਲ ਰੱਖਿਆ ਗਾ।
ਬਾਕੀ ਡਾਕਟਰ ਬਰੀਡ ਜਿਹੜੀ ਜਮਾਂ ਐਨ ਟੌਪ ਹੀ ਹੈਗੀ, ਜਿਆਦੇ ਸੁਧਰੀ ਹੋਈ ਐ, ਮੰਨ ਕੇ ਚੱਲੋ ਵੀ ਪੰਜਵੀਂ ਛੇਵੀਂ ਜਨਰੇਸ਼ਨ ਸੀ ਬਾਈਆਂ ਕੋਲੇ ਜੀ।
ਹੂੰ, ਓਕੇ, ਠੀਕ।
ਹਾਂਜੀ,
ਅੱਗੇ ਆ ਗਿਆ ਪੰਜ ਨੰਬਰ ਤੇ ਬੱਚਾ, ਖੋਲ ਲੈ ਇਹਨੂੰ ਵੀ ਤੋਰ ਦਈਏ। ਬਰੀਕੀ ਚ ਬਹੁਤ ਆ ਯਾਰ ਬੱਚੇ ਹਨਾ।
ਮੈਂ ਕਿਹਾ ਡਾਕਟਰ ਤੂੰ ਬੱਚੀ ਦਾ ਫੇਸ ਦੇਖ ਪਹਿਲਾਂ ਤਾਂ,
ਹੂੰ, ਲੈ ਬਿਊਟੀ ਚੈੱਕ ਕਰ, ਕਮਾਲ ਦੀ ਆ ਕਿਆ ਮੈਂ ਕਹਿੰਦਾ, ਡਾਇਮੰਡ ਪੀਸ ਹੀ ਆ ਗਰਮ ਵਾਲੀ, ਪ੍ਰਿੰਟ ਪ੍ਰਿੰਟ ਬੜਾ ਚੰਗਾ।
ਸਾਰੀਆਂ ਇੱਕੋ ਹੀ ਫੇਸ ਦੀਆਂ ਨੇਗੀਆਂ, ਇੱਕੋ ਪੱਟੇ ਪਏ ਹੋਏ ਆ ਜਿਵੇਂ ਕਹਿੰਦੇ ਫੇਸ ਤੇ। ਪੈਠ ਪੁੜੇ ਦੀ ਚੜਾਈ ਦੇਖੀ ਤੂੰ, ਉੱਪਰ ਤੋਂ ਸਟ੍ਰੇਟ ਦੇਖੀ ਵੱਛੀ ਕਿੰਨੀ ਆ।
ਹੂੰ, ਠੀਕ ਆ, ਲੈ
ਪ੍ਰਿੰਟ ਕਲਰ ਹੀ ਬਿਊਟੀ ਜ਼ਿਆਦੇ ਆ ਡਾਕਟਰ ਸਾਰੀਆਂ ਵੱਛੀਆਂ 'ਚ ਹੀ, ਉਹ ਜਿਹੀਆਂ ਵੱਛੀਆਂ ਨਹੀਂ ਹੈਗੀਆਂ ਨੇਗੀਆਂ।
ਸਹੀ ਗੱਲ ਆ ਬਈ। ਹੂੰ, ਕੋਈ ਐ ਨੀ ਵੀ ਲਿੱਸੀਆਂ ਜਿਹੀਆਂ ਹਨਾ, ਚੰਗੀਆਂ ਨੇ ਬੱਚੀਆਂ, ਪਤਾ ਲੱਗਦਾ।
ਹਾਂ, ਬਹੁਤ ਜ਼ਿਆਦਾ। ਇਹ ਤਾਂ ਐ ਮੰਨ ਕੇ ਚਲੋ ਵੀ ਥੋੜੀਆਂ ਜਿਹੀਆਂ ਹਜੇ ਖਿੜੀਆਂ ਜੀਆਂ ਘੱਟ ਨੇ, ਗਿੱਲੀਆਂ ਹੀ ਆ, ਆਉਣ ਸਾਰ ਨਮਾ ਕੇ ਤੁਸੀਂ ਸਾਨੂੰ ਸੱਦ ਲਿਆ ਵੀਡੀਓ ਵਾਸਤੇ ਆਪਾਂ।
ਸਹੀ ਆ, ਸਹੀ ਆ। ਹੂੰ, ਲੈ
ਹਾਂਜੀ, ਬ੍ਰਾਂਡ ਪੀਸ ਹੀ ਹੈ ਜਿਹਨੂੰ ਕਹਿ ਦਈਏ ਆਪਾਂ,
ਜਮਾ ਕੋਕਾ ਪੀਸ ਆ। ਪਹਿਲੀ ਗੱਲ ਤਾਂ ਪ੍ਰਿੰਟ ਹੀ ਨਹੀਂ ਸੀ ਮਿਲਦੇ ਕਿ ਨਹੀਂ ਬਈ?
ਕਿਤੇ ਵੀ ਨਹੀਂ ਮਿਲਦਾ ਡਾਕਟਰ, ਬਹੁਤ ਜ਼ਿਆਦਾ ਚੰਗੇ ਬੱਚੇ ਆ।
ਹੂੰ, ਹਾਂ, ਜ਼ਿਆਦਾ ਜਿਵੇਂ ਹੂੰ
ਇਹ ਤਾਂ ਇੱਕ ਉਹਨਾਂ ਦੀ ਮਜਬੂਰੀ ਸੀ ਵੇਚਣੇ, ਤੇ ਜੇ ਇਹੋ ਜਿਹੇ ਪੀਸ ਆਪਾਂ ਜੰਮਦੇ ਬੱਚੇ ਵੀ ਲੈਣੇ ਹੁਣ ਵੀਹ ਪੱਚੀ ਹਜ਼ਾਰ ਤੋਂ ਘੱਟ ਕੋਈ ਪੀਸ ਨਹੀਂ ਮਿਲਦਾ ਆਪਾਂ ਨੂੰ।
ਨਾਰਮਲ ਹੀ ਬਣ ਜਾਂਦੇ, ਇਹਨਾਂ ਦੇ ਖਾਈ ਬੈਠੀਆਂ ਨੇ ਕਿ ਨਹੀਂ ਬਈ?
ਇਦੋਂ ਬਾਅਦ ਡਾਕਟਰ ਖਾਈ ਬੈਠੀਆਂ ਇਹ।
ਨਾਲੇ ਸਮਾਂ, ਨਾਲੇ ਮੰਨ ਕੇ ਚਲੋ ਖਰਚਾ ਹੋ ਜਾਂਦਾ ਫੀਡ ਡੱਪੇ ਦਾ ਹਨਾ ਬਈ।
ਹਾਂਜੀ,
ਹੂੰ,
ਬਹੁਤ ਜ਼ਿਆਦਾ ਚੰਗੇ ਬੱਚੇ ਆ ਡਾਕਟਰ, ਫੇਸ ਦੀ ਬਿਊਟੀ, ਸਟਰਕਚਰ, ਥੱਲੇ ਆਰਡਰ ਦੇ ਥੱਲੇ ਜਿਹੜਾ ਥਣ ਆ ਉਹ ਚਾਰ ਹੀ ਹੋਣਗੇ, ਕੋੜ ਸ਼ਾਖ ਨਹੀਂ ਹੋਊਗੀ ਕੋਈ, ਚਾਰ ਹੀ ਥਣ ਹੈ।
ਸਹੀ ਗੱਲ ਆ। ਹੂੰ ਲੈ ਇੱਕ ਨੰਬਰ ਝੋਟੀ। ਹੂੰ ਅੱਗੇ ਆ ਗਿਆ ਬੱਚਾ ਛੇ ਨੰਬਰ। ਕਿਆ ਬਾਤ ਆ ਯਾਰ, ਇੱਕ ਦੂਜੀ ਤੋਂ ਬਾਅਦ ਕਿਆ ਸਾਰੀਆਂ ਯਾਰ, ਜਿੰਨਾ ਬੋਲ ਲਈਏ ਉਹਨਾਂ ਥੋੜਾ ਕਿ ਨਹੀਂ?
ਕਬੂਤਰੀ ਹੈ ਡਾਕਟਰ ਨਗੀਨਾ, ਬ੍ਰਾਂਡ ਪੀਸ ਹੀ ਹੈ। ਦੇਖ ਵੱਛੀ ਦੇਖ ਤੂੰ,
ਲੈ ਕਿਆ ਬਾਤ ਆ, ਮੂੰਹੋਂ ਬੋਲਦੀ ਆ ਕਿ ਨਹੀਂ? ਕੀ ਬੋਲਾਂਗੇ ਆ ਬੱਚੇ ਬਾਰੇ ਲੈ ਹੁਣ।
ਕਿਉਂਕਿ ਜੇ ਆਪਾਂ ਇਹ ਜੇ ਪੀਸਾਂ ਦੀ ਗੱਲ ਕਰੀਏ, ਉਹ ਕੱਲੀ ਵੱਛੀ ਦਾ ਆਪਾਂ ਪੰਜਾਹ ਹਜ਼ਾਰ ਰੁਪਏ ਦੀ ਵੇਚਾਂਗੇ, ਹਨਾ।
ਨਾਰਮਲ ਬਈ, ਉਹ ਚੀਜ਼ ਆ ਇੱਕ ਇੱਕ ਚੀਜ਼ ਆ ਨਾ, ਨਾਰਮਲ ਵੇਚ ਸਕਦੀ ਆ ਬਈ, ਕੋਈ ਵੱਡੀ ਗੱਲ ਨਹੀਂ।
ਹਾਂਜੀ
ਕਿਉਂ ਬਰੀਡ ਆ ਯਾਰ, ਬਰੀਡ ਦਾ ਮੁੱਲ ਤੈਨੂੰ ਪਤਾ।
ਡਾਕਟਰ, ਕੁਆਲਿਟੀ ਫੇਸ ਬਿਊਟੀ ਬਹੁਤ ਜ਼ਿਆਦਾ ਚੰਗੀ ਆ ਵੱਛੀ ਦੀ।
ਹੂੰ ਇਹੋ ਜਿਹੀਆਂ ਚੀਜ਼ਾਂ ਦਾ ਬਾਈ ਕੋਈ ਮੁੱਲ ਨਹੀਂ ਹੈਗਾ ਕਿ ਨਹੀਂ ਬਾਈ?
ਬਿਊਟੀ ਦੇਖ ਤੂੰ, ਬੋਦੀ ਬੋਦੀ ਦੇਖ ਵੱਛੀ ਦੀ,
ਨਾ ਹੀ ਇਹੋ ਜਿਹੀਆਂ ਛੇਤੀ ਤਿਆਰ ਹੋਣ ਮੰਨ ਕੇ ਚੱਲ।
ਨਾ ਹੀ ਇਹੋ ਜਿਹੀਆਂ ਵੱਛੀਆਂ ਤਿਆਰ ਹੁੰਦੀਆਂ ਤੇ ਆਹੀ ਨਾ ਕਲਰ ਪ੍ਰਿੰਟ ਮਿਲਦਾ ਡਾਕਟਰ ਆਮ ਵੀ ਮਾਰਕੀਟ ਦੇ ਵਿੱਚੋਂ ਹਨਾ।
ਹੂੰ ਸਹੀ ਗੱਲ ਆ ਬਾਈ।
ਬਹੁਤ ਜ਼ਿਆਦਾ ਚੰਗੀਆਂ ਵੱਛੀਆਂ ਨੇਗੀਆਂ।
ਹੂੰ ਸਹੀ ਗੱਲ ਆ, ਬਿਊਟੀ ਉੱਤੋਂ ਪੱਧਰ ਪ੍ਰਿੰਟ।
ਬਸ ਮੁੱਲ ਆਪਣਾ ਜੈਨੂਅਲ ਜਾਂ ਦੇਣ ਲੈਣ ਵਾਲੀ ਆ, ਮਾਨਤਾ ਨਹੀਂ ਕਰਾਂਗੇ ਆਪਾਂ ਵਿੱਚੋਂ ਜਾਇਜ਼ ਜਾਂ ਦੋ ਲੱਖ ਦੇ।
ਓਕੇ ਬਾਈ, ਠੀਕ ਆ।
ਜੇ ਦੋ ਲੱਖ ਵਾਲਾ ਹਿਸਾਬ ਲਾ ਲੈਣਾ ਕੋਈ ਬੰਦਾ ਹੀ, ਤਾਂ ਮੰਨ ਕੇ ਚਲੋ ਆਪਾਂ ਦੋ ਸੌ ਕਿਲੋਮੀਟਰ ਤੱਕ ਦੀ ਪਹੁੰਚ ਵੀ ਦੇ ਦਾਂਗੇ ਜੀ।
ਹੂੰ
ਹੋਰ ਦੱਸੋ, ਛੇ ਦੀਆਂ ਛੇ ਵੱਛੀਆਂ ਦੀ ਜੇ ਕੋਈ ਪੂਰਾ ਲਾਟ ਲਊਗਾ ਤਾਂ ਵੀ ਫ੍ਰੀ ਆ ਕਿਰਾਇਆ, ਫਿਰ ਚਾਹੇ ਚਾਰ ਸੌ ਕਿਲੋਮੀਟਰ ਤੱਕ ਹੋਵੇ ਜੀ।
ਠੀਕ ਆ। ਲੈ ਬਾਈ ਇੱਕ ਆਫਰ ਬਾਈ ਨੇ ਹੋਰ ਕੱਢਤੀ। ਓਕੇ ਓਕੇ ਬਾਈ, ਜੇ ਇਹ ਛੇ ਇਕੱਠੀਆਂ ਲਓਗੇ ਬਾਈ ਕਹਿੰਦਾ ਦੋ ਸੌ ਕਿਲੋਮੀਟਰ ਤੱਕ, ਤੇ ਜੇ ਸਾਰੀਆਂ ਇਕੱਠੀਆਂ ਖਰੀਦੋਗੇ ਛੇ ਛੇ ਕਿਲੋ
ਹਾਂਜੀ, ਫਿਰ ਤੇ ਤਿੰਨ ਸਟੇਟਾਂ ਦਾ ਜੀ, ਪੰਜਾਬ, ਹਰਿਆਣਾ, ਰਾਜਸਥਾਨ।
ਚਾਰ ਸੌ ਕਿਲੋਮੀਟਰ ਤੱਕ। ਠੀਕ ਆ ਬਾਈ, ਚਾਰ ਸੌ ਕਿਲੋਮੀਟਰ ਤੱਕ ਦਾ ਜਿਹੜਾ ਕਿਰਾਇਆ ਫ੍ਰੀ ਆ।
ਬ੍ਰਾਂਡ ਪੀਸ ਹੀ ਹੈ ਡਾਕਟਰ, ਬੱਚੀ ਦੀ ਕੁਆਲਿਟੀ ਸਟਰਕਚਰ ਦੇਖੋ, ਉੱਪਰ ਤੋਂ ਪਿੱਠ ਪੁੜੇ ਦੀ ਚੜਾਈ ਕਿੰਨੀ ਹੈਗੀ ਤੇ ਸਿੱਧੀ ਸੁੱਧੀ ਕਿੰਨੀ ਆ,
ਹੂੰ ਕਿਆ ਬਾਤ, ਬੱਚਾ ਡਾਇਮੰਡ ਪੀਸ ਹੀ ਹੈ ਕਿ ਨਹੀਂ?
ਬਰੀਡ ਦੇਖੀ,
ਬਿਊਟੀ ਦੇ ਕਰਮ ਵਾਲੀ ਦੀ, ਬੋਦੀ ਵਾਦੀ, ਸਨੱਖ ਪੁਣਾ, ਪ੍ਰਿੰਟ ਪ੍ਰਿੰਟ ਇੱਕ ਨੰਬਰ ਹੈ ਕਿ ਨਹੀਂ?
ਬਾਹਲੀ ਜ਼ਿਆਦਾ ਚੰਗੀ ਵੱਛੀ ਹੈਗੀ।
ਹੂੰ ਕੁਆਲਿਟੀ ਤਾਂ ਯਾਰ ਤੁੰਨ ਤੁੰਨ ਕੇ ਭਰੀ ਹੈ ਕਿ ਨਹੀਂ ਬਾਈ?
ਮੈਂ ਕਿਹਾ ਡਾਕਟਰ ਬ੍ਰਾਂਡ ਪੀਸ ਹੀ ਹੈ ਜਮਾ ਐਨ।
ਹੂੰ ਇਹੋ ਜਿਹੇ ਬੱਚੇ ਜਮਾ ਬਾਈ ਦੀ ਗੱਲ ਸਹੀ ਆ, ਰੋਜ਼ ਰੋਜ਼ ਨਹੀਂ ਨਿਕਲਦੇ ਬਾਈ।
ਰੋਜ਼ ਰੋਜ਼ ਨਹੀਂ ਮਿਲਦੇ, ਨਾ ਹੀ ਆਪਾਂ ਨੂੰ ਮਿਲਦੇ ਆ ਨਾ। ਇਹਦਾ ਜਿਵੇਂ ਕਹਿੰਦਾ ਕੋਈ ਮੌਕਾ ਹੀ ਹੁੰਦਾ,
ਸਹੀ ਗੱਲ ਆ ਬਾਈ। ਇਹ ਤਾਂ ਜਿਵੇਂ ਹੁਣ ਸਮਝ ਲਓ ਬਾਈ ਨੇ ਦੱਸਿਆ ਵੀ ਮੂਹਰੇ ਮਜਬੂਰੀ ਸੀ ਹਨਾ, ਚਲੋ ਮਿਲ ਗਏ ਬੱਚੇ।
ਮਜਬੂਰੀ ਕਰਨੀ ਮਿਲ ਗਏ ਡਾਕਟਰ, ਨਹੀਂ ਆਮ ਬੱਚੇ ਇਹੋ ਜਿਹੇ ਮਿਲਦੇ ਨਹੀਂ।
ਸਹੀ ਗੱਲ ਆ ਬਾਈ। ਹੂੰ ਅੱਗੇ ਆ ਗਿਆ ਸੱਤ ਨੰਬਰ ਬੱਚਾ, ਇਹਦੀ ਉਮਰ ਐਸਟੀਮੇਟ ਜੀ।
ਇਹਦੀ ਐਸਟੀਮੇਟ ਡਾਕਟਰ ਹੈਗੀ ਹੈ ਗਿਆਰਾਂ ਸਾਢੇ ਗਿਆਰਾਂ ਮਹੀਨੇ ਦੀ ਏਜ।
ਓਕੇ, ਕਿਆ ਬਾਤ,
ਫੇਸ ਦੀ ਬਿਊਟੀ ਦੇਖ, ਅੱਜ ਤਾਂ ਐ ਮੰਨ ਕੇ ਚੱਲ ਦੁੱਗਣੀਆਂ ਖਿੜ ਜਾਣਾ ਸੀ, ਬਾਲ ਨਾ ਗਿੱਲੇ ਪਏ ਆ, ਸੁੱਕੀਆਂ ਵੀ ਨਹੀਂ ਹਜੇ ਬੱਚੀਆਂ ਚੰਗੀ ਤਰ੍ਹਾਂ, ਬਹੁਤ ਜ਼ਿਆਦਾ ਔਖੀਆਂ ਨਵਾਂਗਾ, ਤੁਹਾਨੂੰ ਪਤਾ ਫਾਰਮ 'ਚ ਲਿਬੜੀਆਂ ਹੋਈਆਂ ਬਹੁਤ ਹੁੰਦੀਆਂ।
ਗਿੱਲੇ ਪਏ ਆ। ਹਾਂ ਸਹੀ ਗੱਲ ਆ, ਜੇ ਕਦੇ ਸਹੀ ਗੱਲ ਆ ਬਾਈ, ਇਹ ਤਾਂ ਇੰਨੀਆਂ ਨਿਖੇਰਲੀਆਂ ਨਹੀਂ ਨਿਖਰਦੀਆਂ ਨਹੀਂ ਬੱਚੀਆਂ, ਤਾਂ ਬਾਹਲੀ ਮਿਹਨਤ ਆਉਂਦੀ ਹੈ ਕਿ ਨਹੀਂ ਬਾਈ?
ਫੇਸ ਦੀ ਬਿਊਟੀ ਦੇਖ ਤੂੰ, ਸਟਰਕਚਰ ਦੇਖੀ ਫੇਰ ਬੱਚੀ ਦਾ, ਬਹੁਤ ਜ਼ਿਆਦਾ ਸੋਹਣਾ ਢਾਂਚਾ ਹੈਗਾ ਬੱਚੀ ਦਾ।
ਹਾਂ ਬਿਊਟੀ ਸਹੀ ਗੱਲ ਆ।
ਜਿੰਨਾ ਕਹਿ ਦਈਏ ਰੰਗ ਰੂਪ ਤਾਂ ਜਿਵੇਂ ਕਹਿੰਦੇ ਵੀ ਬਾਹਲੇ ਜ਼ਿਆਦਾ ਸੋਹਣੇ ਹੈਗੇ ਇਹਨਾਂ ਦੇ।
ਹੂੰ ਬਾਹਲੇ ਚੰਗੇ ਕਲਰ ਆ ਬਾਈ, ਬਾਕੀ ਕੋਈ ਲਿੱਸੀਆਂ ਨਹੀਂ ਹੈਗੀਆਂ, ਪਲੀਆਂ ਵੀ ਆ।
ਮੈਂ ਕਿਹਾ ਡਾਕਟਰ ਜਮਾ ਬ੍ਰਾਂਡ ਪੀਸ ਹੀ ਆ,
ਹੂੰ ਕਿਆ ਬਾਤ ਆ ਬਾਈ, ਬਾਕੀ ਮੁੱਲ ਜਮਾ ਜਾਇਜ਼ ਆ।
ਅਲਕ ਤਾਂ ਜ਼ਰੂਰ ਕਰਦੀਆਂ ਧਲਿਆਰੇ ਦੀ।
ਆ ਬੱਚਿਆਂ ਦੇ ਹਿਸਾਬ ਨਾਲ ਬਾਈ ਦੀ ਗੱਲ ਸਹੀ ਆ ਵੀ ਜਿੱਡਾ ਮਰਜ਼ੀ ਮੁੱਲ ਮੰਗ ਲੈਂਦੇ ਹਨਾ, ਅਗਲਾ ਭਰਦਾ ਬਾਈ, ਪਰ ਫਿਰ ਵੀ ਬਾਈ ਨੇ ਮੁੱਲ ਜਾਇਜ਼ ਰੱਖਿਆ।
ਮੈਂ ਕਿਹਾ ਡਾਕਟਰ ਐ ਮੰਨ ਲਾ ਵੀ ਫਾਰਮ ਦੇ ਵਿੱਚ ਉੱਥੇ ਜੇ ਬੰਦਾ ਆਮ ਘਰੇਲੂ ਵਗ ਜਾਂਦਾ ਤਾਂ ਪੰਜਾਹ ਹਜ਼ਾਰ ਰੁਪਏ ਦੇ ਹਿਸਾਬ ਨਾਲ ਹੀ ਪੀਸ ਬੰਦਾ ਖਰੀਦ ਜਾਂਦਾ ਉੱਥੋਂ, ਪਰ ਕਾਰਨ ਮਜਬੂਰੀ ਬਣ ਗਈ, ਬੰਦੇ ਨੂੰ ਦੇਣੀਆਂ ਸੀਗੀਆਂ ਜਮਾ ਬੱਚੀਆਂ ਹੋ ਗਏ, ਸਾਢੇ ਪੰਜ ਸੱਤ ਦਿਨ ਹੀ ਹੈਗੇ ਬਾਕੀ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ ਆ। ਹੂੰ ਠੀਕ ਹੈ ਬਾਈ, ਬਿਊਟੀ ਦੇਖੋ, ਬਿਊਟੀ ਵੀ ਇੱਕ ਨੰਬਰ ਆ, ਕਿਆ ਬਾਤ।
ਹਾਂਜੀ,
ਖੜਨੀ ਖੁੜਨੀ ਬੱਚੀ ਦੀ ਉੱਤੋਂ ਪੱਧਰ, ਕੋਈ ਢੂਈ ਨਹੀਂ ਝੱਕਦੀ।
ਸਟਰਕਚਰ ਬਾਹਲੇ ਜ਼ਿਆਦੇ ਸੋਹਣੇ ਆ ਬੱਚੀਆਂ ਦੇ।
ਸਹੀ ਹੈ ਬਾਈ। ਹੂੰ ਕੁਆਲਿਟੀ ਕਰਨੀ ਕੋਈ ਘਾਟ ਨਹੀਂ ਕਿ ਨਹੀਂ?
ਬਾ ਮੁੱਲ ਆਪਣਾ ਦੇਣ ਲੈਣ ਵਾਲੀ ਹੋਊ ਡਾਕਟਰ, ਮੁੱਲ ਨਹੀਂ ਹੋਏ ਜਾਊਗਾ ਵੀਡੀਓ ਵਾਲੇ।
ਓਕੇ, ਠੀਕ ਆ।
ਕੋਈ ਵੀ ਬੰਦਾ ਜਿਹੜਾ ਮਰਜ਼ੀ ਭਰਾ ਆਪਣੇ ਨਾਲ ਕੋਈ ਕੰਟੈਕਟ ਕਰ ਲੇ ਹਨਾ।
ਹੂੰ
ਸ਼ੋਰ ਛੱਪੇ ਵਾਲਾ ਕੰਮ ਹੀ ਹੋਣਾ, ਇਹ ਨਾ ਹੋਵੇ ਬੰਦਾ ਡੇਢ ਦੀਆਂ ਦੇ ਦੂ ਹਨਾ ਜਾਂ ਇੱਕ ਸੱਤਰ ਦੀਆਂ ਦੇ ਦੂ।
ਹੂੰ ਸਹੀ ਗੱਲ ਹੋ।
ਬੰਦਾ ਰਿਕੁਐਸਟ ਹੀ ਆ ਵੀ ਚਾਹੇ ਫੋਨ ਵੀ ਨਾ ਕਰੇ ਆਪਾਂ ਨੂੰ ਕੋਈ,
ਠੀਕ ਆ ਬਾਈ,
ਜਿਹਨੂੰ ਪਤਾ ਬਰੀਡ ਦਾ ਉਹੀ ਬੰਦਾ ਫੋਨ ਕਰੂਗਾ, ਉਹੀ ਬੰਦਾ ਖਰੀਦੂਗਾ।
ਸਹੀ ਗੱਲ ਆ। ਹੂੰ ਜਿਵੇਂ ਨਵੇਂ ਫਾਰਮਰ ਵੀਰਾਂ ਲਈ ਮੌਕਾ ਬਾਈ ਹਨਾ, ਠੀਕ ਹੈ ਕਿ ਨਹੀਂ? ਥੋੜੇ ਰੁਪਈਆਂ 'ਚ ਚੰਗੀ ਬਰੀਡ ਤਿਆਰ ਹੋਵੇ।
ਆਮ ਲੋਕਲ ਘਰਾਂ ਦੇ ਵਿੱਚੋਂ ਵੀ ਡਾਕਟਰ ਵੱਛੀ ਖਰੀਦਣੀ ਹੋਵੇ ਨਾ, ਕੱਲਾ ਰੰਗ ਦੇਖ ਕੇ, ਜਿਹਦੀ ਡਿਟੇਲ ਨਹੀਂ ਹੁੰਦੀ, ਰੰਗ ਦੇਖ ਕੇ ਵੀ ਅਗਲਾ ਪੈਂਤੀ ਚਾਲੀ ਹਜ਼ਾਰ ਰੁਪਇਆ ਮੰਗ ਲੈਂਦਾ।
ਹੂੰ ਸਹੀ ਗੱਲ ਆ ਬਾਈ।
ਤੇ ਇਹਨਾਂ ਦੀ ਪ੍ਰੋਪਰ ਡਿਟੇਲ ਆ ਫੁੱਲ ਸਾਰੀ, ਪ੍ਰੋਪਰ ਫਾਰਮ ਦੇ ਵਿੱਚੋਂ ਲਈਆਂ, ਫੁੱਲ ਵੀਡੀਓ ਪਈ ਆਪਣੇ ਕੋਲੇ ਫਾਰਮ ਦੀ।
ਹੂੰ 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 ਸਹੀ ਆ ਬਾਈ, ਮੁੱਲ ਹੀ ਕੋਈ ਨਹੀਂ।
ਬਾਕੀ ਵੱਛੀ ਦਾ ਜਿਵੇਂ ਕਹਿੰਦਾ ਮੁੱਲ ਹੀ ਕੋਈ ਨਹੀਂ, ਵੱਛੀ ਦਾ ਸਟਰਕਚਰ ਦੇਖ ਹੁਣ ਤੂੰ, ਖੜਨ ਦਾ ਸਟਾਈਲ ਦੇਖ ਲੈ ਵੱਛੀ ਦਾ।
ਖੜਨੀ ਕੁੜਨੀ ਬਿਊਟੀ ਇੱਕ ਨੰਬਰ ਆ ਬਾਈ, ਚੀਜ਼ ਹੈ ਇੱਕ ਕਿ ਨਹੀਂ?
ਮੈਂ ਕਿਹਾ ਡਾਕਟਰ ਡਾਇਮੰਡ ਪੀਸ ਹੀ ਆ।
ਹਾਂ, ਇੱਕ ਦੂਜੀ ਤੋਂ ਵੱਧ ਕੇ ਕਰਮਾ।
ਦੁੱਧ ਵਾਲੀਆਂ ਚੀਜ਼ਾਂ ਘੱਟ ਤੋਂ ਘੱਟ ਐ ਮੰਨ ਕੇ ਚੱਲੋ ਵੀ ਆਪਣੇ ਅੰਦਾਜ਼ੇ ਅਨੁਸਾਰ ਵੱਛੀਆਂ ਤੀਹ ਤੀਹ ਕਿਲੋ ਤੇ ਚੱਲਣਗੀਆਂ ਪਹਿਲਣਾ, ਇੰਨੀ ਕੁ ਕੁਆਲਿਟੀ ਹੈਗੀ ਵੱਛੀਆਂ 'ਚ।
ਹੂੰ ਹੂੰ ਸਹੀ ਗੱਲ ਆ ਬਾਈ। ਲੈ ਸਾਰੀਆਂ ਡਿੱਟੋ ਆ ਨਾ ਇੱਕ ਦੂਜੀ ਦੀਆਂ।
ਮੈਂ ਕਿਹਾ ਡਾਕਟਰ ਕੋਈ ਕਹਿ ਨਹੀਂ ਸਕਦਾ ਇੱਕ ਖੋਲ ਲਈ ਦੂਜੀ ਬੰਨ ਲਈ।
ਹੂੰ ਅੱਗੇ ਲਾਸਟ ਤੇ ਬੱਚਾ, ਇਹਦੀ ਉਮਰ ਐਸਟੀਮੇਟ ਜਾਂ?
ਇਹ ਡਾਕਟਰ ਸਾਲ ਭਰ ਦਾ ਹੈਗਾ, ਇੱਕ ਸਾਲ ਦਾ।
ਓਕੇ,
ਹਾਂਜੀ, ਦੰਦੋਂ ਖੀਰੀ ਆ,
ਦੰਦੋਂ ਖੀਰੀ ਆ। ਫੇਸ ਦਿਖਾ ਦੇ, ਬੜਾ ਚੰਗਾ ਫੇਸ ਆ ਕਰਮਾਈ ਦਾ। ਲੈ ਬਿਊਟੀ ਚੈੱਕ।
ਸਾਥ ਹੀ ਬਣਿਆ ਪਿਆ।
ਹੂੰ ਕਿਆ ਬਾਤ, ਫੁੱਲ ਬਿਊਟੀ ਪ੍ਰਿੰਟ ਫਰੰਟ ਬੋਦੀ ਵਾਦੀ ਪੂਰੀ ਚੰਗੀ।
ਬਰੀਡ ਤੇ ਬੋਦੀ ਦੇਖ ਤੂੰ ਵੱਛੀ ਦੇ, ਕੰਨ ਕੋਨ ਬਹੁਤ ਜ਼ਿਆਦਾ ਛੋਟਾ, ਸਟਰਕਚਰ ਢਾਂਚਾ ਬਹੁਤ ਜ਼ਿਆਦਾ ਵੱਡਾ,
ਕਿੰਨਾ ਬਰੀਕ ਆ ਬੱਚਾ ਯਾਰ ਹਨਾ।
ਬਹੁਤ ਜ਼ਿਆਦਾ ਬਰੀਕ ਆ। ਇਹ ਜੀ ਵੱਛੀ ਹੈਗੀ ਡਾਕਟਰ ਵੀ ਚੰਗੀ ਤਿਆਰੀ ਤੇ ਹੈਗੀ ਵੱਛੀ, ਪੈਂਤੀ ਤੋਂ ਚਾਲੀ ਕਿਲੋ ਦੀ ਮਾਲਕਣ ਬਣਨੀ ਆ, ਇੰਨੇ ਸੋਹਣੇ ਸਟਰਕਚਰ ਦੀ ਵੱਛੀ ਹੈਗੀ।
ਹੂੰ ਸਹੀ ਗੱਲ ਆ, ਸਹੀ ਗੱਲ ਆ ਬਾਈ। ਕਿਉਂ ਬਾਹਲੀ ਬਰੀਕ ਆ ਬੱਚਾ, ਬਰੀਕ ਵਾਲਾ।
ਇੱਕ ਤਾਂ ਲੰਬਾਈ ਚ ਆ, ਇੱਕ ਲੈਂਥ ਚੰਗੀ ਆ, ਇੱਕ ਹਾਈਟ ਚੰਗੀ ਆ ਵੱਛੀ ਚ।
ਹਾਂ, ਜਮਾ ਪਤਲੀ ਚਮੜੀ ਦੀ ਆ। ਹੂੰ
ਬਹੁਤ ਡਾਕਟਰ ਵੱਛੀਆਂ ਤਾਂ ਸਾਰੀਆਂ ਹੀ ਚੰਗੀਆਂ ਐ ਮੰਨ ਲਓ।
ਹੂੰ ਸਹੀ ਗੱਲ ਆ ਬਾਈ। ਲੈ ਸੀਮਨ ਦੇ ਤਕਰੀਬਨ ਕਾਬਲ ਜੋ ਹੀ ਆ ਨਾ।
ਮੈਂ ਕਿਹਾ ਡਾਕਟਰ ਜਮਾ ਡਾਇਮੰਡ ਪੀਸ ਹੀ ਆ।
ਹੂੰ ਡਾਇਮੰਡ ਪੀਸ ਹੀ ਆ, ਕਿਆ ਬਾਤ ਆ। ਮੁੱਲ ਵੀ ਬਾਈ ਨੇ ਜਮਾ ਜਾਇਜ਼ ਰੱਖਿਆ, ਖਿੱਚ ਕੇ ਮੁੱਲ ਰੱਖਿਆ।
ਇਹ ਤਾਂ ਬੰਦਾ ਗਿਆਰ੍ਹਵੇਂ ਗਿਆਰ੍ਹਵੇਂ ਮਹੀਨੇ ਸਾਂਭ ਲੇ, ਐ ਮੰਨ ਕੇ ਚੱਲ ਵੀ ਆਉਂਦੇ ਸਾਲ ਨੂੰ ਫਾਰਮ ਤਿਆਰ ਹੋ ਜਾਊਗਾ।
ਹਾਂ, ਬਾਹਲੇ ਮੁੱਲ ਨਹੀਂ ਬਈ, ਆਰਾਮ ਨਾਲ ਆਉਂਦੇ ਸਾਲ ਨੂੰ।
ਛੇ ਨਗ ਇਹ ਆ ਤੇ ਛੇ ਹੀ ਇਹਨਾਂ ਨੇ ਵੱਛੀਆਂ ਦੇ ਦੇਣੀਆਂ ਜੇ ਸੈਕਸੜ ਤੋਂ ਗੱਭਣਾ ਕਰਾਉਂਦਾ।
ਹੂੰ ਸਹੀ ਆ ਬਾਈ। ਹਾਂ ਸਹੀ ਆ ਬਾਈ ਦੀ ਗੱਲ।
ਕੋਈ ਬਰੀਡ ਲੱਭਣ ਦਾ ਹੋਣੀ ਹੈਗਾ ਵੀ ਹਾਂ ਆਪਾਂ ਬਰੀਡ ਲੱਭਣੀ ਆ, ਬਣੀ ਵੀ ਬਰੀਡ ਆ ਪੂਰੀ ਫੁੱਲ,
ਹੂੰ ਸਹੀ ਗੱਲ ਆ ਬਾਈ, ਕੁਆਲਿਟੀ ਕਰਨੀ ਕੋਈ ਘਾਟ ਹੀ ਨਹੀਂ ਹੈਗੀ ਯਾਰ।
ਬਹੁਤ ਜ਼ਿਆਦਾ ਚੰਗੀ ਬਰੀਡ ਵੈਰਾਈਟੀ ਹੈਗੀ।
ਸਹੀ ਆ।
ਤੇ ਸੇਮੀ ਛੇਵੀਂ ਜਨਰੇਸ਼ਨ ਸੀ ਬਾਂਗਾ ਕੋਲੇ ਜੀ।
ਹੂੰ ਓਕੇ ਜੀ, ਠੀਕ ਆ।
ਹਾਂਜੀ, ਸਟਰਕਚਰ ਦੇਖ ਹੁਣ ਤੂੰ ਵੱਛੀ ਦਾ, ਉੱਪਰ ਤੋਂ ਕਹਿੰਦੇ ਕਿੰਨੀ ਜ਼ਿਆਦਾ ਚਮਕਦਾਰ ਹੈਗੀ ਤੇ ਥੱਲੇ ਝੋਲੀ ਆਰਡਰ ਦਾ ਸਹਿ ਚਾਰ ਹੀ ਥਣ ਹੈ, ਹੋਰ ਸ਼ਾਂਗ ਦੀ ਆਪਣੀ ਫੁੱਲ ਗਾਰੰਟੀ ਹੈ ਜੀ।
ਹੂੰ ਹੂੰ ਹਾਂ, ਐਂਡ ਤੇ ਬਈ ਫੇਰ ਕਹਿੰਦੇ ਆ, ਤੇ ਦੰਦੋਂ ਖੀਰੀਆਂ ਦੀ, ਚਾਰ ਥਣਾਂ ਦੀ, ਬਾਈ ਕਹਿੰਦਾ ਘਰ ਤੱਕ ਦੀ ਫੁੱਲ ਗਾਰੰਟੀ ਆ, ਠੀਕ ਆ ਕਿ ਨਹੀਂ?
ਘਰ ਤੱਕ ਦੀ ਡਾਕਟਰ ਆਪਣੀ ਜ਼ਿੰਮੇਵਾਰੀ ਹੋਊਗੀ
ਤੇ ਜੇ ਛੇ ਇਕੱਠੀਆਂ ਲਓਗੇ ਦੋ ਲੱਖ ਦੀਆਂ ਬਾਈ ਕਹਿੰਦਾ ਦੇ ਦਿਆਂਗੇ। ਜਿਹੜੀਆਂ ਇਧਰੋਂ ਐਚ ਐਫ ਨੇ ਛੇ, ਦੋ ਸੌ ਕਿਲੋਮੀਟਰ ਦਾ ਜਿਹੜਾ ਕਿਰਾਇਆ ਫ੍ਰੀ ਆ ਬਾਈ।
ਤੇ ਦੋ ਸੌ ਕਿਲੋਮੀਟਰ ਤੱਕ ਦੀ ਡਾਕਟਰ ਪਹੁੰਚ ਕਰ ਦਾਂਗੇ ਜੀ ਆਪਾਂ।
ਤੇ ਦੋਨੇ ਜਰਸੀਆਂ ਜੇ ਸਾਰੀਆਂ ਇਕੱਠੀਆਂ ਲਓਗੇ ਤਾਂ ਚਾਰ ਸੌ ਕਿਲੋਮੀਟਰ ਦਾ ਕਿਰਾਇਆ ਫ੍ਰੀ ਆ।
ਜੇ ਅੱਠੇ ਦੇ ਅੱਠੇ ਨਗ ਲਊਗਾ ਡਾਕਟਰ, ਕੋਈ ਪੰਜਾਬ ਹੋਵੇ, ਹਰਿਆਣਾ ਹੋਵੇ, ਰਾਜਸਥਾਨ ਹੋਵੇ।
ਤੇ ਬਾਈ ਮੰਨ ਕੇ ਛੇ ਦਾ ਤਾਂ ਦੋ ਲੱਖ ਹੋ ਗਿਆ, ਇਹਨਾਂ ਦਾ ਪੰਜਾਹ ਹਜ਼ਾਰ। ਜੇ ਕੋਈ ਸਾਰੀਆਂ ਇਕੱਠੀਆਂ ਲਵੇ ਕਿੰਨੇ ਦੀਆਂ ਦੇ ਦੋ?
ਹਾਂਜੀ, ਬਸ ਪਹੁੰਚ ਫ੍ਰੀ ਹੈ ਡਾਕਟਰ ਢਾਈ ਲੱਖ ਦੇ ਵਿੱਚ।
ਢਾਈ ਲੱਖ 'ਚ ਪਹੁੰਚ ਫ੍ਰੀ ਹੋ ਜੂ।
ਹਾਂਜੀ, ਬਸ ਰਿਕੁਐਸਟ ਹੀ ਹੈਗੀ, ਕੋਈ ਤੋੜ ਫੋੜ ਵਾਲਾ ਬਾਈ ਫੋਨ ਨਾ ਲਾਵੇ ਜਾਵੇ ਹਨਾ।
ਠੀਕ ਆ ਬਾਈ। ਮੁੱਲ ਜਾਇਜ਼ ਆ, ਖੈਰ ਬੱਚੇ ਆਪ ਹੀ ਬੋਲਦੇ ਆ, ਮੁੱਲ ਜਾਇਜ਼ ਆ।
ਮੁੱਲ ਆਪਣੇ ਜੈਨੂੰ ਵਾਲੀ ਰੱਖਿਆ ਵੇ, ਐਵੇਂ ਆਪਾਂ ਮੁੱਲ ਚਾਲੀ ਚਾਲੀ ਕਰੀ ਜਾਂਦੇ ਪਹਿਲਾਂ ਇੱਕ ਇੱਕ ਵੱਛੀ ਦਾ, ਉਹਦਾ ਕੋਈ ਫਾਇਦਾ ਨਹੀਂ ਸੀਗਾ।
ਹਾਂ। ਹੂੰ ਹੂੰ
ਫਿਰ ਆਪਾਂ ਆਪਦੇ ਹਿਸਾਬ ਨਾਲ ਮੁੱਲ ਤਿੰਨ ਲੱਖ ਬਣਾ ਲੈਂਦੇ ਇਹਨਾਂ ਦਾ।
ਸਹੀ ਗੱਲ ਆ। ਜੇ ਮੁੱਲ ਦੇਖਿਆ ਜਾਵੇ ਨਾ, ਬੱਚਿਆਂ ਦੇ ਹਿਸਾਬ ਨਾਲ ਮੁੱਲ ਕੁਝ ਵੀ ਨਹੀਂ ਗਾ, ਮੁੱਲ ਜਾਇਜ਼ ਹੈਗਾ।
ਕੁਛ ਵੀ ਨਹੀਂ ਮੁੱਲ ਕੀਤਾ ਆਪਾਂ।
ਬਾਈ ਦੀ ਗੱਲ ਸਹੀ ਆ, ਮਾਰਕੀਟ 'ਚ ਰੇਟ ਦਾ ਪਤਾ ਕਰ ਲਓ, ਬਹੁਤ ਤੇਜ਼ ਮਾਲ ਵਿਕੀ ਜਾਂਦਾ।
ਮੈਂ ਕਹਿੰਦਾ ਜਿੱਥੇ ਵੀ ਬੰਦਾ ਮਰਜ਼ੀ ਘੁੰਮ ਕੇ ਆਏ ਡਾਕਟਰ, ਇਹੋ ਜਿਹੇ ਜਾਨਵਰ ਕਿਤੇ ਵੀ ਨਹੀਂ ਮਿਲਦੇ।
ਹੂੰ ਨਹੀਂ ਮਿਲਦਾ,
ਇਹ ਤਾਂ ਅਣਕੇ ਜੇ ਨਾਲ ਹੀ ਮਿਲੇ ਆਪਾਂ ਨੂੰ ਵੀ।
ਸਹੀ ਗੱਲ ਆ।
ਹਾਂਜੀ,
ਬਾਕੀ ਉਮਰ ਕੁਛ ਨਹੀਂ, ਕੱਦ ਚੰਗੇ ਆ ਤੇ ਹਾਂ।
ਦੰਦੋਂ ਖੀਰੀਆਂ ਬੱਚੀਆਂ ਡਾਕਟਰ, ਪ੍ਰੋਪਰ ਫਾਰਮ ਦੀ ਵੀਡੀਓ ਪਈ ਆ, ਫੁੱਲ ਡਿਟੇਲ ਆ। ਬਾਕੀ ਚੰਗੇ ਚੰਗੇ ਸੀਮਨਾਂ ਦੀਆਂ ਬੱਚੀਆਂ ਨੇਗੀਆਂ।
ਓਕੇ ਬਾਈ, ਧੰਨਵਾਦ।